ਗੁਰੂ ਨਾਨਕ ਦੇਵ ਜੀ ਆਪਣੇ ਪ੍ਰਿਯ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਉਦਾਸੀਆਂ ਦੌਰਾਨ ਦੇਸ਼ ਦੇਸ਼ਾਂਤਰਾਂ ਵਿੱਚ ਘੁੰਮ ਰਹੇ ਸਨ। ਉਹ ਜਿੱਥੇ ਵੀ ਜਾਂਦੇ, ਉੱਥੇ ਲੋਕਾਂ ਨੂੰ ਸੱਚ, ਨਾਮ ਸਿਮਰਨ, ਇਮਾਨਦਾਰੀ ਅਤੇ ਪਰਮਾਤਮਾ ਦੀ ਏਕਤਾ ਦਾ ਉਪਦੇਸ਼ ਦਿੰਦੇ। ਰਸਤੇ ਵਿੱਚ ਉਹਨਾਂ ਨੇ ਕਈ ਕਿਸਮ ਦੇ ਲੋਕ ਵੇਖੇ, ਕੋਈ ਦਿਆਲੂ, ਕੋਈ ਅਹੰਕਾਰੀ, ਕੋਈ ਅਗਿਆਨ ਵਿੱਚ ਫਸਿਆ ਹੋਇਆ। ਇਨ੍ਹਾਂ ਹੀ ਯਾਤਰਾਵਾਂ ਦੌਰਾਨ ਗੁਰੂ ਨਾਨਕ ਦੇਵ ਜੀ ਇੱਕ ਐਸੇ ਵਿਅਕਤੀ ਨਾਲ ਮਿਲੇ ਜਿਸ ਦਾ ਨਾਮ ਸੀ ਸੱਜਣ। ਲੋਕ ਉਸ ਨੂੰ ਸੱਜਣ ਕਹਿੰਦੇ ਸਨ, ਪਰ ਅਸਲ ਵਿੱਚ ਉਹ ਆਪਣੇ ਕਰਮਾਂ ਕਰਕੇ ਸੱਜਣ ਠੱਗ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਸੱਜਣ ਇੱਕ ਅਮੀਰ ਵਪਾਰੀ ਸੀ। ਉਸ ਨੇ ਇੱਕ ਬਹੁਤ ਸੁੰਦਰ ਸਰਾਏ ਬਣਾਈ ਹੋਈ ਸੀ, ਜੋ ਦੂਰੋਂ ਹੀ ਯਾਤਰੀਆਂ ਨੂੰ ਆਕਰਸ਼ਿਤ ਕਰਦੀ ਸੀ। ਸਰਾਏ ਦੇ ਬਾਹਰ ਹਰੀਆਂ ਭਰੀਆਂ ਝਾੜੀਆਂ, ਅੰਦਰ ਸਾਫ਼ ਸੁਥਰੇ ਕਮਰੇ, ਖਾਣ ਪੀਣ ਦੀ ਚੰਗੀ ਵਿਵਸਥਾ, ਸਭ ਕੁਝ ਐਸਾ ਸੀ ਕਿ ਥੱਕੇ ਹੋਏ ਯਾਤਰੀ ਖੁਸ਼ੀ ਨਾਲ ਉੱਥੇ ਠਹਿਰ ਜਾਂਦੇ। ਸੱਜਣ ਬਾਹਰੋਂ ਬਹੁਤ ਧਾਰਮਿਕ ਦਿਖਾਈ ਦਿੰਦਾ। ਉਹ ਯਾਤਰੀਆਂ ਨਾਲ ਮਿੱਠੀ ਬੋਲੀ ਬੋਲਦਾ, ਉਹਨਾਂ ਦੀ ਸੇਵਾ ਕਰਦਾ ਅਤੇ ਰਾਤ ਨੂੰ ਉਹਨਾਂ ਨਾਲ ਮਿਲ ਕੇ ਧਾਰਮਿਕ ਗੱਲਾਂ ਵੀ ਕਰਦਾ। ਲੋਕ ਸਮਝਦੇ ਕਿ ਇਹ ਤਾਂ ਕੋਈ ਬੜਾ ਨੇਕ ਇਨਸਾਨ ਹੈ, ਪਰ ਰਾਤ ਦੇ ਹਨੇਰੇ ਵਿੱਚ ਉਸ ਦੀ ਅਸਲੀਅਤ ਬਿਲਕੁਲ ਵੱਖਰੀ ਹੁੰਦੀ। ਜਦੋਂ ਯਾਤਰੀ ਗਹਿਰੀ ਨੀਂਦ ਵਿੱਚ ਚਲੇ ਜਾਂਦੇ, ਸੱਜਣ ਉਹਨਾਂ ਨੂੰ ਮਾਰ ਕੇ ਉਹਨਾਂ ਦਾ ਧਨ ਲੁੱਟ ਲੈਂਦਾ ਅਤੇ ਲਾਸ਼ਾਂ ਨੂੰ ਨੇੜੇ ਦੇ ਖੂਹ ਵਿੱਚ ਸੁੱਟ ਦਿੰਦਾ। ਉਸ ਦੇ ਦਿਲ ਵਿੱਚ ਨਾ ਡਰ ਸੀ, ਨਾ ਪਛਤਾਵਾ। ਉਸ ਨੂੰ ਸਿਰਫ ਧਨ ਨਾਲ ਪਿਆਰ ਸੀ। ਧਰਮ ਉਸ ਲਈ ਸਿਰਫ ਇੱਕ ਢੋਂਗ ਸੀ, ਜਿਸ ਦੀ ਆੜ ਵਿੱਚ ਉਹ ਆਪਣੇ ਅਪਰਾਧ ਕਰਦਾ ਸੀ। ਇੱਕ ਦਿਨ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉਸ ਸਰਾਏ ਦੇ ਨੇੜੇ ਪਹੁੰਚੇ। ਸ਼ਾਮ ਹੋ ਚੁੱਕੀ ਸੀ। ਭਾਈ ਮਰਦਾਨਾ ਜੀ ਨੇ ਕਿਹਾ, "ਸਤਿਗੁਰੂ ਜੀ, ਅੱਗੇ ਕੋਈ ਸਰਾਏ ਦਿਸਦੀ ਹੈ, ਅਸੀਂ ਉੱਥੇ ਰਾਤ ਬਸਾ ਲਈਏ।" ਗੁਰੂ ਨਾਨਕ ਦੇਵ ਜੀ ਨੇ ਸਹਿਮਤੀ ਵਿੱਚ ਸਿਰ ਹਿਲਾਇਆ। ਜਦੋਂ ਉਹ ਸਰਾਏ ਵਿੱਚ ਦਾਖਲ ਹੋਏ ਤਾਂ ਸੱਜਣ ਨੇ ਉਹਨਾਂ ਦਾ ਬੜੀ ਨਿਮਰਤਾ ਨਾਲ ਸਵਾਗਤ ਕੀਤਾ। ਉਸ ਨੇ ਦੇਖਿਆ ਕਿ ਗੁਰੂ ਜੀ ਦੇ ਮੁਖ ਤੋਂ ਅਜਿਹੀ ਸ਼ਾਂਤੀ ਅਤੇ ਚਾਨਣ ਝਲਕਦਾ ਹੈ, ਜੋ ਆਮ ਯਾਤਰੀਆਂ ਵਿੱਚ ਨਹੀਂ ਹੁੰਦਾ। ਫਿਰ ਵੀ ਉਸ ਦੇ ਮਨ ਵਿੱਚ ਕੋਈ ਡਰ ਜਾਂ ਬਦਲਾਅ ਨਹੀਂ ਆਇਆ। ਉਸ ਨੇ ਸੋਚਿਆ ਕਿ ਇਹ ਵੀ ਹੋਰਾਂ ਵਾਂਗ ਇੱਕ ਸਾਧੂ ਹੀ ਹੋਵੇਗਾ। ਸੱਜਣ ਨੇ ਉਹਨਾਂ ਲਈ ਚੰਗਾ ਭੋਜਨ ਤਿਆਰ ਕਰਵਾਇਆ ਅਤੇ ਕਮਰਾ ਦਿੱਤਾ। ਰਾਤ ਹੋਣ ਤੇ ਜਦੋਂ ਗੁਰੂ ਨਾਨਕ ਦੇਵ ਜੀ ਬੈਠੇ ਸਨ, ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਲਈ ਕਿਹਾ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਅਤੇ ਗੁਰੂ ਨਾਨਕ ਦੇਵ ਜੀ ਨੇ ਕੀਰਤਨ ਸ਼ੁਰੂ ਕੀਤਾ। ਉਹਨਾਂ ਦੇ ਸ਼ਬਦਾਂ ਵਿੱਚ ਐਨੀ ਤਾਕਤ ਸੀ ਕਿ ਪੂਰੀ ਸਰਾਏ ਦਾ ਮਾਹੌਲ ਹੀ ਬਦਲ ਗਿਆ। "ਅਸਮਾਨ ਧਰਤੀ ਚਲਸੀ, ਮੋਹਨ ਦਿਲਾਂ ਦੇ ਭੇਦ ਖੁਲਸੀ" ਵਰਗੇ ਸ਼ਬਦ ਜਦੋਂ ਗੂੰਜੇ ਤਾਂ ਸੱਜਣ ਠੱਗ ਦੇ ਦਿਲ ਵਿੱਚ ਕੁਝ ਹਿੱਲਣ ਲੱਗਾ। ਉਹ ਪਹਿਲੀ ਵਾਰ ਇਸ ਤਰ੍ਹਾਂ ਦੇ ਸ਼ਬਦ ਸੁਣ ਰਿਹਾ ਸੀ। ਇਹ ਸਿਰਫ ਧਾਰਮਿਕ ਬੋਲ ਨਹੀਂ ਸਨ, ਸਗੋਂ ਉਸ ਦੇ ਅੰਦਰਲੇ ਅੰਧਕਾਰ ਨੂੰ ਚੀਰ ਕੇ ਰੋਸ਼ਨੀ ਪਾਉਣ ਵਾਲੇ ਸਨ।
ਉਸ ਨੂੰ ਅਚਾਨਕ ਯਾਦ ਆਉਣ ਲੱਗਾ ਕਿ ਉਸ ਨੇ ਕਿੰਨੇ ਬੇਗੁਨਾਹਾਂ ਦਾ ਖੂਨ ਕੀਤਾ ਹੈ। ਖੂਹ ਵਿੱਚ ਪਈਆਂ ਲਾਸ਼ਾਂ ਉਸ ਦੀਆਂ ਅੱਖਾਂ ਅੱਗੇ ਘੁੰਮਣ ਲੱਗੀਆਂ। ਉਸ ਦਾ ਦਿਲ ਕੰਬਣ ਲੱਗਾ। ਜੋ ਇਨਸਾਨ ਕਦੇ ਨਹੀਂ ਡਰਿਆ ਸੀ, ਅੱਜ ਉਸ ਦੀਆਂ ਟੰਗਾਂ ਕੰਬ ਰਹੀਆਂ ਸਨ। ਕੀਰਤਨ ਮੁੱਕਣ ਮਗਰੋਂ ਸੱਜਣ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ। ਉਸ ਦੀ ਆਵਾਜ਼ ਭਾਰੀ ਹੋ ਗਈ ਸੀ। ਉਸ ਨੇ ਕਿਹਾ, ਮਹਾਰਾਜ, ਤੁਸੀਂ ਜੋ ਬੋਲ ਗਾਏ ਨੇ, ਉਹ ਮੇਰੇ ਦਿਲ ਨੂੰ ਚੀਰ ਗਏ ਨੇ। ਮੈਂ ਬਹੁਤ ਪਾਪ ਕੀਤੇ ਨੇ। ਇਹ ਕਹਿ ਕੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਸੱਚੇ, ਡੂੰਘੇ ਹੰਝੂ। ਗੁਰੂ ਨਾਨਕ ਦੇਵ ਜੀ ਨੇ ਬੜੀ ਮਿਹਰ ਨਾਲ ਉਸ ਵੱਲ ਵੇਖਿਆ। ਉਹਨਾਂ ਨੇ ਕਿਹਾ, ਸੱਜਣ, ਪਰਮਾਤਮਾ ਦੀ ਰਹਿਮਤ ਬਹੁਤ ਵੱਡੀ ਹੈ। ਜੇ ਮਨੁੱਖ ਸੱਚੇ ਦਿਲੋਂ ਪਛਤਾਵਾ ਕਰੇ ਤਾਂ ਰੱਬ ਉਸ ਨੂੰ ਮਾਫ਼ ਕਰ ਦਿੰਦਾ ਹੈ। ਪਰ ਪਛਤਾਵਾ ਸਿਰਫ ਸ਼ਬਦਾਂ ਦਾ ਨਹੀਂ, ਕਰਮਾਂ ਦਾ ਹੋਣਾ ਚਾਹੀਦਾ ਹੈ। ਇਹ ਸ਼ਬਦ ਸੱਜਣ ਦੇ ਦਿਲ ਵਿੱਚ ਹੋਰ ਵੀ ਡੂੰਘੇ ਉਤਰ ਗਏ। ਸੱਜਣ ਨੇ ਗੁਰੂ ਜੀ ਅੱਗੇ ਆਪਣੇ ਸਾਰੇ ਅਪਰਾਧ ਮੰਨ ਲਏ। ਉਸਨੇ ਦੱਸਿਆ ਕਿ ਕਿਵੇਂ ਉਹ ਯਾਤਰੀਆਂ ਨੂੰ ਲੁੱਟਦਾ ਅਤੇ ਮਾਰਦਾ ਰਿਹਾ। ਇਹ ਸੁਣ ਕੇ ਭਾਈ ਮਰਦਾਨਾ ਜੀ ਦੀਆਂ ਅੱਖਾਂ ਵੀ ਭਰ ਆਈਆਂ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੁਣ ਵੀ ਸਮਾਂ ਹੈ। ਆਪਣਾ ਜੀਵਨ ਬਦਲ। ਸੱਚ ਦੇ ਰਾਹ ਤੇ ਚੱਲ। ਜੋ ਕੀਤਾ ਹੈ, ਉਸ ਦਾ ਪਛਤਾਵਾ ਕਰ ਅਤੇ ਭਲਾਈ ਦੇ ਕੰਮ ਕਰ। ਉਸ ਰਾਤ ਸੱਜਣ ਠੱਗ ਸੌਂ ਨਹੀਂ ਸਕਿਆ। ਉਸ ਦਾ ਮਨ ਅੰਦਰੋਂ ਟੁੱਟ ਚੁੱਕਾ ਸੀ। ਸਵੇਰ ਹੋਣ ਤੇ ਉਸ ਨੇ ਇੱਕ ਵੱਡਾ ਫੈਸਲਾ ਲਿਆ। ਉਸ ਨੇ ਆਪਣੀ ਸਰਾਏ ਨੂੰ ਲੰਗਰ ਅਤੇ ਧਰਮਸ਼ਾਲਾ ਬਣਾਉਣ ਦਾ ਨਿਸ਼ਚੈ ਕੀਤਾ। ਜਿੱਥੇ ਪਹਿਲਾਂ ਪਾਪ ਹੁੰਦੇ ਸਨ, ਹੁਣ ਉੱਥੇ ਸੇਵਾ ਹੋਵੇਗੀ। ਜਿੱਥੇ ਕਦੇ ਲੋਕ ਮਾਰੇ ਜਾਂਦੇ ਸਨ, ਹੁਣ ਉੱਥੇ ਭੁੱਖਿਆਂ ਨੂੰ ਭੋਜਨ ਮਿਲੇਗਾ। ਸੱਜਣ ਨੇ ਸਭ ਤੋਂ ਪਹਿਲਾਂ ਉਸ ਖੂਹ ਨੂੰ ਸਾਫ਼ ਕਰਵਾਇਆ ਅਤੇ ਮਰੇ ਹੋਏ ਲੋਕਾਂ ਦੀ ਯਾਦ ਵਿੱਚ ਅਰਦਾਸ ਕੀਤੀ। ਉਸ ਨੇ ਆਪਣਾ ਸਾਰਾ ਧਨ ਗਰੀਬਾਂ ਦੀ ਸੇਵਾ ਵਿੱਚ ਲਗਾ ਦਿੱਤਾ। ਉਹ ਹਰ ਆਉਣ ਵਾਲੇ ਯਾਤਰੀ ਨੂੰ ਆਪਣੇ ਹੱਥਾਂ ਨਾਲ ਭੋਜਨ ਪਰੋਸਦਾ ਅਤੇ ਦਿਲੋਂ ਮਾਫ਼ੀ ਮੰਗਦਾ। ਲੋਕ ਹੈਰਾਨ ਸਨ ਕਿ ਇਹ ਉਹੀ ਸੱਜਣ ਹੈ ਜਿਸ ਤੋਂ ਕਦੇ ਡਰਦੇ ਸਨ। ਗੁਰੂ ਨਾਨਕ ਦੇਵ ਜੀ ਕੁਝ ਦਿਨ ਉੱਥੇ ਰਹੇ। ਉਹਨਾਂ ਨੇ ਸੱਜਣ ਨੂੰ ਨਾਮ, ਸਿਮਰਨ, ਸੇਵਾ ਅਤੇ ਸੱਚਾਈ ਦਾ ਮਾਰਗ ਦਿਖਾਇਆ। ਜਦੋਂ ਉਹ ਅੱਗੇ ਦੀ ਯਾਤਰਾ ਲਈ ਤਿਆਰ ਹੋਏ ਤਾਂ ਸੱਜਣ ਨੇ ਅੱਖਾਂ ਭਰ ਕੇ ਉਹਨਾਂ ਨੂੰ ਵਿਦਾ ਕੀਤਾ। ਉਸ ਨੇ ਕਿਹਾ, ਮਹਾਰਾਜ, ਤੁਸੀਂ ਮੇਰਾ ਜੀਵਨ ਬਚਾ ਲਿਆ। ਮੈਂ ਜਿਉਂਦਾ ਤਾਂ ਪਹਿਲਾਂ ਵੀ ਸੀ, ਪਰ ਅਸਲ ਜੀਵਨ ਅੱਜ ਮਿਲਿਆ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਸੱਜਣ, ਯਾਦ ਰੱਖੀਂ, ਰੱਬ ਹਰ ਇੱਕ ਦੇ ਦਿਲ ਵਿੱਚ ਵਸਦਾ ਹੈ। ਉਸ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਸੱਚ ਦੇ ਰਾਹ ਤੇ ਚੱਲਦਾ ਰਹੀਂ। ਇਹ ਕਹਿ ਕੇ ਗੁਰੂ ਜੀ ਅੱਗੇ ਵਧ ਗਏ, ਪਰ ਸੱਜਣ ਦੇ ਜੀਵਨ ਵਿੱਚ ਇੱਕ ਨਵਾਂ ਯੁੱਗ ਸ਼ੁਰੂ ਹੋ ਚੁੱਕਾ।